ਤੂੰ maghda kio ni surja kamian de vehre, ਹੋਏ ਮੰਦੜੇ ਹਾਲ ਨੇ, ਕੋਈ ਦੁੱਖ ਨਾ ਸੁਣਦਾ ਮੇਰੇ। ਕਿਰਤੀ ਲੋਕਾਂ ਦੇ ਦਰਦ ਦੀ ਚੌਥੀ ਕੜੀ ਦੇ ਵਿੱਚ, ਚੌਥੇ ਭਾਗ ਦੇ ਵਿੱਚ ਅਸੀਂ ਤੁਹਾਡੇ ਨਾਲ ਅੱਜ ਰਚਨਾ ਸਾਂਝੀ ਕਰ ਰਹੇ ਹਾਂ ਕਰਨੈਲ ਅਟਵਾਲ ਜੀ ਦੀ ਲਿਖੀ। ਸੋ ਇੱਕ ਗੀਤ ਕਾਫੀ ਮਕਬੂਲ ਹੋਇਆ ਸੀ, ਅਸੀਂ ਸਾਰਿਆਂ ਨੇ ਸੁਣਿਆ ਸੀ। ਸੋ ਉਹ ਗੀਤ ਸੀ maghda rahi ve surja kamian de vehre। ਇੱਕ ਅਰਦਾਸ ਕੀਤੀ ਗਈ ਸੀ ਪੂਰੀ ਲੋਕਾਈ ਵੱਲੋਂ, ਲਿਖਾਰੀ ਵੱਲੋਂ, ਲਿਖਾਰੀ ਦੇ ਜ਼ਰੀਏ ਸਾਰੀ ਲੋਕਾਈ ਨੇ, ਸਾਰੇ ਲੋਕਾਂ ਨੇ ਇਹ ਅਰਦਾਸ ਕੀਤੀ ਸੀ ਕਿ ਹਮੇਸ਼ਾ ਮਜ਼ਦੂਰਾਂ ਕਿਰਤੀਆਂ ਦੇ ਘਰ ਸੂਰਜ ਮਘਦਾ ਰਹੇ। ਸੋ ਲੱਗਦਾ ਕਿ ਉਹ ਅਰਦਾਸ ਜਾਂ ਤਾਂ ਅਜੇ ਤੱਕ ਕਿਸੇ ਰੱਬ ਕੋਲ ਨਹੀਂ ਪਹੁੰਚੀ ਤੇ ਜਾਂ ਅਜੇ ਤੱਕ ਉਹ ਸੂਰਜ ਚੜ੍ਹਿਆ ਹੀ ਨਹੀਂ। ਇਸੇ ਦੁਖਾਂਤ ਨੂੰ ਪੇਸ਼ ਕਰਦੀ ਇਹ ਰਚਨਾ ਮਜ਼ਦੂਰਾਂ ਦੇ ਕਿਰਤੀਆਂ ਦੇ ਹੱਕ ਦੇ ਵਿੱਚ ਕਰਨੈਲ ਅਟਵਾਲ ਜੀ ਨੇ ਲਿਖੀ ਹੈ ਕਿ ਅਜੇ ਤੱਕ ਉਹ ਸੂਰਜ ਕਿਉਂ ਨਹੀਂ ਚੜ੍ਹਿਆ ਜਿਸ ਸੂਰਜ ਨੂੰ ਅਸੀਂ ਚੜ੍ਹਨ ਵਾਸਤੇ, ਚਾਨਣ ਕਰਨ ਵਾਸਤੇ ਕਿਹਾ ਸੀ। ਸੋ ਲਿਖਦੇ ਨੇ, ਕਹਿੰਦੇ ਤੂੰ maghda kio ni surja kamian de vehre, ਹੋਏ ਮੰਦੜੇ ਹਾਲ ਨੇ, ਕੋਈ ਦੁੱਖ ਨਾ ਸੁਣਦਾ ਮੇਰੇ। ਜਿੱਥੇ ਸੌਣ ਨਾ ਦਿੰਦੀਆਂ ਚਿੰਤਾਵਾਂ ਨੇ, ਜਿੱਥੇ ਸੌਣ ਨਾ ਦਿੰਦੀਆਂ ਚਿੰਤਾਵਾਂ ਨੇ, ਫਿਕਰਾਂ ਵਿੱਚ ਬੁੱਢੀਆਂ ਮਾਵਾਂ ਨੇ, ਧੀਆਂ ਦੀਆਂ ਰੁਕੀਆਂ ਲਾਵਾਂ ਨੇ, ਸਮੇਂ ਸਿਰ ਨਾ ਹੋਂਵਦੇ ਫੇਰੇ, ਤੂੰ maghda kio ni surja kamian de vehre। ਕਹਿੰਦੇ ਜਿੱਥੇ ਬੱਚਿਆਂ ਦੇ ਸੁਪਨੇ ਮਰਦੇ ਨੇ, ਜਿੱਥੇ ਬੱਚਿਆਂ ਦੇ ਸੁਪਨੇ ਮਰਦੇ ਨੇ, ਨਿੱਤ ਠੰਡੇ ਹੌਕੇ ਭਰਦੇ ਨੇ, ਬਾਲ ਆਪ ਮਜ਼ਦੂਰੀ ਕਰਦੇ ਨੇ, ਨਾ ਭੁੱਲ ਕਦੇ ਹੋਣ ਸਵੇਰੇ, ਤੂੰ maghda kio ni surja kamian de vehre। ਜਿੱਥੇ ਬਾਪੂ ਮਰ ਜੇ ਕੰਮ ਲੱਭਦਾ, ਉੱਠ ਸੁਬਾਹ ਸਵੇਰੇ ਹੈ ਭੱਜਦਾ। ਜਿੱਥੇ ਬਾਪੂ ਮਰ ਜੇ ਕੰਮ ਲੱਭਦਾ, ਉੱਠ ਸੁਬਾਹ ਸਵੇਰੇ ਹੈ ਭੱਜਦਾ, ਮਿਲੇ ਉਜਰਤ ਟੱਬਰ ਢਿੱਡ ਭਰਦਾ, ਜਿੱਥੇ ਦਿਨੇ ਵੀ ਘੁੱਪ ਹਨੇਰੇ, ਦੱਸ maghda kio ni surja ਤੂੰ kamian de vehre। ਜਿੱਥੇ ਸੁਆਣੀ ਡੱਕੇ ਚੁਗਦੀ ਏ, ਬੇਗਾਨੇ ਖੇਤਾਂ ਦੇ ਵਿੱਚ ਰੁਲਦੀ ਏ। ਜਿੱਥੇ ਸੁਆਣੀ ਡੱਕੇ ਚੁਗਦੀ ਏ, ਬੇਗਾਨੇ ਖੇਤਾਂ ਦੇ ਵਿੱਚ ਰੁਲਦੀ ਏ, ਖੋਟੀ ਕਿਸਮਤ ਨੂੰ ਪਈ ਝੁਰਦੀ ਏ, ਗਰੀਬੀ ਮਾਰਦੀ ਏ ਖੂਬ ਲਫੇੜੇ, ਦੱਸ maghda kio ni surja ਤੂੰ kamian de vehre, maghda kio ni surja ਤੂੰ kamian de vehre। ਸੋ ਆਖਰੀ ਪੈਰੇ ਵਿੱਚ ਲਿਖਦੇ ਨੇ, ਕਹਿੰਦੇ ਜਿੱਥੇ ਇਲਾਜ ਦੇ ਤੋੜੇ ਮੌਤ ਮਿਲੇ, ਜਿੱਥੇ ਇਲਾਜ ਦੇ ਤੋੜੇ ਮੌਤ ਮਿਲੇ, ਮੁਰਝਾ ਜਾਂਦੇ ਫੁੱਲ ਅੱਧ ਖਿਲੇ, ਢੇਰੀ ਢਹਿ ਜਾਵੇ ਨਾ ਕੋਈ ਜ਼ੋਰ ਚੱਲੇ, ਅਟਵਾਲ ਸੁਣਾਏ ਥੋੜ੍ਹੇ ਦੁੱਖ ਤਾਂ ਹੋਰ ਬਥੇਰੇ, ਦੱਸ maghda kio ni surja kamian de vehre, ਤੂੰ maghda kio ni surja kamian de vehre, ਹੋਏ ਮੰਦੜੇ ਹਾਲ ਨੇ, ਕੋਈ ਦੁੱਖ ਨਾ ਸੁਣਦਾ ਮੇਰੇ। ਸੋ ਬਿਲਕੁਲ ਜੀ, ਇਸ ਰਚਨਾ ਦੇ ਵਿੱਚ ਇੱਕ ਹੋਰ ਮਜ਼ਦੂਰਾਂ ਲਈ ਹਾਅ ਦਾ ਨਾਅਰਾ ਮਾਰਿਆ ਹੈ ਕਰਨੈਲ ਅਟਵਾਲ ਜੀ ਨੇ।
ਸੋ ਇਹ ਬਿਲਕੁਲ ਸੱਚ ਹੈ, ਜਿਸ ਤਰ੍ਹਾਂ ਇਹਨਾਂ ਨੇ ਅਖੀਰਲੇ ਪੈਰੇ 'ਚ ਲਿਖਿਆ ਹੈ। ਸੋ ਜ਼ਿਆਦਾਤਰ ਕੀ ਹੁੰਦਾ ਹੈ ਕਿ ਕਈ ਵਾਰ ਐਸੀ ਘਟਨਾ ਘਟ ਜਾਂਦੀ ਹੈ ਜਿਹਦੇ ਕਰਕੇ ਇੱਕ ਕਿਰਤੀ ਲੋਕਾਂ ਨੂੰ ਹਸਪਤਾਲਾਂ ਦੇ ਚੱਕਰ ਲਾਉਣੇ ਪੈਂਦੇ ਨੇ। ਸੋ ਉੱਥੇ ਵੀ ਗਰੀਬੀ ਦੇ ਕਰਕੇ ਕੋਈ ਹੱਥ ਨਹੀਂ ਪਾਉਂਦਾ, ਇਲਾਜ ਦੇ ਤੋੜੇ ਮੌਤ ਮਿਲ ਜਾਂਦੀ ਹੈ। ਸੋ ਇਹ ਗੱਲਾਂ ਸਮਾਜ ਦੇ ਵਿੱਚ ਆਮ ਤੌਰ ਤੇ ਦੇਖਣ ਨੂੰ ਮਿਲਦੀਆਂ ਨੇ। ਸੋ ਦੋਸਤੋ, ਇਹਨਾਂ ਰਚਨਾਵਾਂ ਦਾ ਸਾਡਾ ਇੱਕੋ ਇੱਕ ਮਕਸਦ ਹੈ ਕਿ ਕਿਰਤੀ ਲੋਕਾਂ ਦੇ, ਮਜ਼ਦੂਰ ਲੋਕਾਂ ਦੇ ਦੁੱਖ ਨੂੰ ਸਭ ਦੇ ਸਾਹਮਣੇ ਲੈ ਕੇ ਆਉਣਾ ਤੇ ਉਹਨਾਂ ਨੂੰ ਮੋਟੀਵੇਟ ਕਰਨਾ ਕਿ ਉਹ ਆਪਣੇ ਹੱਕ ਦੇ ਲਈ ਲੜ ਸਕਣ, ਕਿਉਂਕਿ ਕਦੇ ਵੀ ਇਕੱਲਾ ਇੱਕ ਵਰਗ ਕੁਝ ਨਹੀਂ ਕਰ ਸਕਦਾ। ਜੇਕਰ ਉਹਨਾਂ ਦੇ ਦੁੱਖ ਨੂੰ ਸਮਝਿਆ ਜਾਏਗਾ, ਉਹਨਾਂ ਦੇ ਦੁੱਖ ਨੂੰ ਸਮਝ ਕੇ ਅਸੀਂ ਚੱਲਾਂਗੇ, ਤਾਂ ਹੋ ਸਕਦਾ ਕਿ ਉਹਨਾਂ ਦੀ ਜ਼ਿੰਦਗੀ ਕਿਸੇ ਮੁਕਾਮ ਤੱਕ ਪਹੁੰਚ ਜਾਵੇ। ਪਰ ਜਿਨ੍ਹਾਂ ਦੇ ਪੈਰ ਹਮੇਸ਼ਾ ਜ਼ਮੀਨ ਤੋਂ ਉੱਪਰ ਹੀ ਰਹਿੰਦੇ ਹੋਣ, ਸ਼ਾਇਦ ਉਹ ਇਹ ਦੁੱਖਾਂ ਨੂੰ ਨਹੀਂ ਜਾਣਦੇ, ਉਹਨਾਂ ਦੇ ਇਹ ਦਰਦ ਕਦੇ ਸਾਹਮਣੇ ਨਹੀਂ ਆਉਂਦੇ। ਸੋ ਇਸ ਕਰਕੇ ਆਓ ਹਮੇਸ਼ਾ ਅਸੀਂ ਮਜ਼ਦੂਰਾਂ, ਕਿਰਤੀਆਂ ਦੇ ਨਾਲ ਲੱਗ ਕੇ ਚੱਲੀਏ, ਉਹਨਾਂ ਨੂੰ ਜਿੰਨੀ ਵੀ ਹੋ ਸਕਦੀ ਹੈ ਸਪੋਰਟ ਦੇਈਏ, ਕਦੇ ਵੀ ਉਹਨਾਂ ਦਾ ਹੱਕ ਨਾ ਮਾਰੀਏ, ਤਾਂ ਕਿ ਆਪਣੇ ਦਸਾਂ ਨੌਹਾਂ ਦੀ ਕਿਰਤ ਕਰਨ ਵਾਲਾ ਕੋਈ ਵੀ ਇਨਸਾਨ ਕਦੇ ਭੁੱਖਾ ਨਾ ਸੌਵੇ। ਸੋ ਤੁਹਾਡਾ ਇਸ ਸਾਡੇ ਪੇਜ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਕਿਸੇ ਵੀ ਤਰ੍ਹਾਂ ਦੇ ਗੀਤ ਸੰਗੀਤ ਦੇ ਕੰਮ ਲਈ ਤੁਸੀਂ ਸਾਡੇ ਸੁਰ ਸਿਮਰਨ ਰਿਕਾਰਡਿੰਗ ਸਟੂਡੀਓ ਮਾਨਸਾ ਦੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਜਲਦੀ ਮਿਲਦੇ ਹਾਂ ਜੀ ਇੱਕ ਹੋਰ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।